ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ। ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ। ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ, ਲੇਕਿਨ ਇਸ ਤਰ੍ਹਾਂ 307, ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ ਕੋ ਪਿਆਰ ਕਰਤਾ ਹੂੰ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ, ਤੁਸੀਂ ਦੱਸ ਦਿਓ, ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ, ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਹੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ? ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ। ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ। ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ, ਲੇਕਿਨ ਇਸ ਤਰ੍ਹਾਂ 307, ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ ਕੋ ਪਿਆਰ ਕਰਤਾ ਹੂੰ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ, ਤੁਸੀਂ ਦੱਸ ਦਿਓ, ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ, ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਹੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ? ਆਪ ਕਹਿੰਦੇ ਕਿ ਇਸ ਤਰ੍ਹਾਂ ਦੀ ਹਨੇਰਗਰਦੀ ਕਦੇ ਨਹੀਂ ਦੇਖੀ ਕਿ ਧਰਨਾ ਕਿਸੇ ਨੇ ਲਾਇਆ ਹੋਵੇ। ਉਹ ਜੇ ਧਰਨੇ ਦਾ ਵੱਧ ਤੋਂ ਵੱਧ ਇਹ ਹੁੰਦਾ ਕਿ ਸੈਕਸ਼ਨ, ਜੇ ਤੁਸੀਂ ਕੋਈ ਕੋਈ ਸੜਕ ਘੇਰੀ ਹੈ ਜਾਂ ਕੋਈ ਬੁਲਾਣਾ, ਉਹਦਾ ਤੁਸੀਂ ਐਕਟ ਲਾ ਕੇ FIR ਕਰ ਸਕਦੇ ਹੋ, ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦੇ। ਲੇਕਿਨ ਇਸ ਤਰ੍ਹਾਂ 307, ਤੁਸੀਂ ਰੋਜ਼ਾਨਾ ਇਹ ਕਹਿੰਦੇ ਹੋ ਕਿ ਪੰਜਾਬ ਹਮਾਰੇ ਬਹੁਤ ਨਜ਼ਦੀਕ ਹੈ, ਪੰਜਾਬ ਕੇ ਕਿਸਾਨ ਬਹੁਤ ਨਜ਼ਦੀਕ ਹੈ, ਮੈਂ ਪੰਜਾਬ ਕੋ ਪਿਆਰ ਕਰਤਾ ਹੂੰ। ਤੁਸੀਂ ਕਦੇ ਗੁਰਦੁਆਰਾ ਸਾਹਿਬ ਜਾ ਕੇ ਇਸ ਤਰ੍ਹਾਂ ਦਾ ਮੁਹਿੰਮ ਛੇੜਦੇ ਹੋ, ਕਦੇ ਪੱਗ ਬੰਨ੍ਹ ਕੇ ਛੇੜਦੇ ਹੋ। ਇਸ ਤਰ੍ਹਾਂ ਪੰਜਾਬੀਆਂ ਨੇ ਤੁਹਾਡੇ ਨੇੜੇ ਨਹੀਂ ਆਉਣਾ। ਪੰਜਾਬ ਦੇ ਕਿਸਾਨ ਤੇ ਜਦੋਂ ਤੁਸੀਂ 307 ਦਾ ਮੁਕੱਦਮਾ ਦਰਜ ਕਰਦੇ ਹੋਗੇ, ਤੁਸੀਂ ਦੱਸ ਦਿਓ, ਅੱਜ ਤਾਈਂ ਕਾਂਗਰਸ ਪਾਰਟੀ ਨੂੰ ਬਥੇਰੇ ਵਾਰੀ ਰਾਹੁਲ ਗਾਂਧੀ ਨੂੰ ਲੋਕਾਂ ਨੇ ਘੇਰਿਆ, ਬਥੇਰੇ ਵਾਰੀ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਲੋਕਾਂ ਨੇ ਘੇਰਿਆ, ਲੇਕਿਨ ਤੁਸੀਂ ਦੱਸ ਦਿਓ, ਇਸ ਤਰ੍ਹਾਂ ਦੀ ਇੱਕ ਸਿੰਗਲ ਉਦਾਹਰਨ ਦੇ ਦਿਓ ਨਾ। ਕਿਸਾਨਾਂ ਤੇ ਤਾਂ ਕਰਨਾ ਕੀ ਹੈ, ਕਿਸੇ ਇੰਡੀਵਿਜੂਅਲ ਤੇ ਵੀ ਨਹੀਂ। ਹਾਲਾਂਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਤਾਂ, ਕਿੱਡਾ ਵਿਸ਼ਾਲ ਹਿਰਦਾ ਹੋਏਗਾ ਰਾਹੁਲ ਗਾਂਧੀ ਦਾ, ਪ੍ਰਿਯੰਕਾ ਗਾਂਧੀ ਦਾ, ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਵੀ ਮਾਫੀ ਦੇਤੀ। ਇਸ ਤੋਂ ਵੱਡਾ ਵਿਸ਼ਾਲ ਹਿਰਦਾ ਕੀ ਹੋਏਗਾ? ਤੇ ਤੁਸੀਂ ਉਹਨਾਂ ਤੇ 307 ਲਾਤੀ ਜਿਨ੍ਹਾਂ ਨੇ ਵਿਚਾਰੇ ਨੇ ਸੜਕ ਤੇ ਬੈਠ ਕੇ ਆਪਦੇ ਮੰਗਾਂ ਦੀ ਗੱਲ ਕਰ ਰਹੇ ਸਨ। ਮਾੜੀ ਗੱਲ ਹੈ, ਇਹ ਹਟਾਉਣੀ ਚਾਹੀਦੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਦੀ ਸਰਕਾਰ ਨੂੰ, ਔਰ ਪੰਜਾਬ ਸਰਕਾਰ ਦਾ ਵੀ ਇਸ ਗੱਲ 'ਚ ਕਸੂਰ ਹੈ ਕਿ ਉਹਨਾਂ ਨੂੰ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ 307 ਦਾ ਮੁਕੱਦਮਾ ਆਪਦੇ ਕਿਸਾਨਾਂ ਦੇ ਖਿਲਾਫ, ਕਿਉਂਕਿ ਅਗਰ ਬਣਦਾ ਹੀ ਨਹੀਂ, ਕਰਨਾ ਤਾਂ ਪੰਜਾਬ ਪੁਲਿਸ ਨੇ ਹੈ, ਅਗਰ ਮੁਕੱਦਮਾ ਬਣਦਾ ਹੀ ਨਹੀਂ ਆ ਤਾਂ ਉਹ ਕਿੱਦਾਂ ਰਜਿਸਟਰ ਕਰ ਲਿਆ ਗਿਆ?